ਲਓ ਵੀ ਹੁਣ ਮੁੰਡੇ ਨੂੰ 2-2000, 3-3000, 25-2500 ਖਰਚਣ ਦੀ ਲੋੜ ਨਹੀਂ। Matu Shree Dastar Pultighar Chowk ਆ ਜਾਓ, ਜਿੱਥੇ ਤੁਹਾਨੂੰ 2-2000 ਵਾਲੇ 25-2500 ਵਾਲੇ ਕੁੜਤੇ ਪਜਾਮੇ ਸਿਰਫ 7-700 ਦੇ ਵਿੱਚ ਮਿਲ ਰਹੇ ਆ। ਬਹੁਤ ਸੋਹਣਾ ਕੱਪੜਾ, ਕੁਆਲਿਟੀ ਪੂਰੀ। ਜੇ ਆਪਾਂ ਕੋਟ ਪੈਂਟ ਦੀ ਗੱਲ ਕਰ ਲਈਏ, ਦੇਖੋ ਜਿਹੜੇ ਬਾਜ਼ਾਰ ਤੁਸੀਂ ਜਾ ਕੇ ਲੈਂਦੇ ਹੋ 2 ਪੀਸ ਕੋਟ ਪੈਂਟ 10,000 ਤੋਂ ਘੱਟ ਕੋਈ ਦਿੰਦਾ ਨਹੀਂ। ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ 2995 ਚ ਸਿਲਾਈ ਸਮੇਤ ਲੈ ਜਾਓ। ਜੇ ਸਾਡਾ ਕੋਈ ਵੀਰ ਕਹੇ ਸਾਨੂੰ ਚਾਹੀਦਾ 3 ਪੀਸ ਕੋਟ ਪੈਂਟ ਆ, ਬਾਜ਼ਾਰ ਦੇ ਵਿੱਚ 3 ਪੀਸ ਕੋਟ ਮਿਲਦਾ 15,000 ਰੁਪਏ ਦਾ, ਇੱਥੇ ਆ ਜਾਓ, ਸਿਰਫ ਤੁਹਾਨੂੰ 3760 ਹੀ ਦੇ ਦੇਂਗੇ ਸਿਲਾਈ ਕਰਕੇ।
ਜੀ। ਲਗਜ਼ਰੀ ਬ੍ਰਾਂਡ ਵੀ ਹੈਗਾ, ਲਗਜ਼ਰੀ ਕੱਪੜਾ ਵੀ ਹੈਗਾ, ਇਟਾਲੀਅਨ ਫੈਬਰਿਕ ਵੀ ਹੈਗਾ, ਲਾਈਨਿੰਗ ਵਾਲਾ ਕੋਟ ਪੈਂਟ ਵੀ ਹੈਗਾ, ਚੈੱਕ ਵਾਲਾ ਵੀ ਹੈਗਾ। ਪਰ ਇਹ 15 15, ਹਾਂਜੀ, ਇਹ 15 15 ਹਜ਼ਾਰ ਵਾਲਾ ਕੋਟ ਪੈਂਟ ਨਹੀਂ, 5000 7000 'ਚ ਕੱਲਾ ਕੱਪੜਾ ਨਹੀਂ, ਕੱਲੀ ਸਮਾਈ ਨਹੀਂ, ਸਟਿਚ ਕਰਕੇ ਦੇ ਰਹੇ ਆ। 5000 'ਚ ਸਟਿਚ ਕਰਕੇ ਦੇ। ਸ਼ਰਟਾਂ ਚੈੱਕ ਕਰ ਲਓ ਤੁਸੀਂ, ਪਾਰਟੀ ਵੇਅਰ ਸ਼ਰਟ ਲੈਣੀ ਆ, ਆਫਿਸ ਤੇ ਸ਼ਰਟ ਲੈਣੀ ਆ, ਰੰਗਾਂ ਵਿੱਚ ਹੀ ਸਾਰੀ ਹੈਗੀ ਆ, ਚੈੱਕ ਸ਼ਰਟ ਲੈਣੀ ਆ
ਦੇਖੋ ਜੀ ਡਿਜ਼ਾਈਨਰ ਕੁੜਤੇ ਪਜਾਮੇ, ਤੁਸੀਂ ਨਾਈਟ ਪਾਰਟੀ ਲੈਣਾ, ਤੁਸੀਂ ਜਾਗੋ ਪਾਰਟੀ ਲੈਣਾ, ਤੁਸੀਂ ਇਹਦੇ ਥੀਮ ਬਣਾਉਣੇ ਆ, ਇੱਕ ਨਾਲ ਦੇ 5 5 10। ਦੇਖੋ ਕਲਰ ਸਾਡੇ ਕੋਲ ਕਾਫੀ ਹੈਗੇ ਆ। ਡਿਜ਼ਾਈਨਰ ਕੁੜਤੇ ਪਜਾਮੇ ਵੀ ਲੈ ਕੇ ਜਾ ਸਕਦੇ ਆ। ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਆ, ਇਸ ਵੇਲੇ ਵੱਡਾ ਬ੍ਰਾਂਡ ਆ ਪੂਰੇ ਵਰਲਡ ਦਾ Matu Shree Dastar, ਅਸਲ ਰੰਗ ਸਰਦਾਰੀ ਦੇ, ਜਿੱਥੇ ਤੁਹਾਡੇ ਬਹੁਤ ਵੱਡੇ ਫਾਇਦੇ ਹੋ ਰਹੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਇਹ 'ਚ ਕੋਈ ਡੱਬ ਪੈ ਜਾਵੇ, ਸਾਡੀ ਫੁੱਲ ਗਾਰੰਟੀ ਆ। 3 ਮਹੀਨੇ ਦੇ ਅੰਦਰ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ। ਲਓ ਵੀ ਹੁਣ ਮੁੰਡੇ ਨੂੰ 2-2000, 3-3000, 25-2500 ਖਰਚਣ ਦੀ ਲੋੜ ਨਹੀਂ। Matu Shree Dastar Pultighar Chowk ਆ ਜਾਓ, ਜਿੱਥੇ ਤੁਹਾਨੂੰ 2-2000 ਵਾਲੇ 25-2500 ਵਾਲੇ ਕੁੜਤੇ ਪਜਾਮੇ ਸਿਰਫ 7-700 ਦੇ ਵਿੱਚ ਮਿਲ ਰਹੇ ਆ। ਬਹੁਤ ਸੋਹਣਾ ਕੱਪੜਾ, ਕੁਆਲਿਟੀ ਪੂਰੀ। ਜੇ ਆਪਾਂ ਕੋਟ ਪੈਂਟ ਦੀ ਗੱਲ ਕਰ ਲਈਏ, ਦੇਖੋ ਜਿਹੜੇ ਬਾਜ਼ਾਰ ਤੁਸੀਂ ਜਾ ਕੇ ਲੈਂਦੇ ਹੋ 2 ਪੀਸ ਕੋਟ ਪੈਂਟ 10,000 ਤੋਂ ਘੱਟ ਕੋਈ ਦਿੰਦਾ ਨਹੀਂ। ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ 2995 ਚ ਸਿਲਾਈ ਸਮੇਤ ਲੈ ਜਾਓ। ਜੇ ਸਾਡਾ ਕੋਈ ਵੀਰ ਕਹੇ ਸਾਨੂੰ ਚਾਹੀਦਾ 3 ਪੀਸ ਕੋਟ ਪੈਂਟ ਆ, ਬਾਜ਼ਾਰ ਦੇ ਵਿੱਚ 3 ਪੀਸ ਕੋਟ ਮਿਲਦਾ 15,000 ਰੁਪਏ ਦਾ, ਇੱਥੇ ਆ ਜਾਓ, ਸਿਰਫ ਤੁਹਾਨੂੰ 3760 ਹੀ ਦੇ ਦੇਂਗੇ ਸਿਲਾਈ ਕਰਕੇ। ਬਾਈ ਜੀ ਬੜਾ ਰੌਲਾ ਪਿਆ ਚਾਰੇ ਹੀ ਪਾਸੇ, ਕਹਿੰਦੇ ਵੀ ਕੋਈ 2000 ਨਹੀਂ ਲੈਂਦੇ, ਕੋਈ 2200 ਨਹੀਂ, ਕੋਈ 2500 ਨਹੀਂ, 2-2000 ਵਾਲੇ ਕੁੜਤੇ ਪਜਾਮੇ 7-700 ਹੀ ਦੇਈ ਜਾਂਦੇ ਆ।
ਜੀ।
ਰੰਗ ਵੀ ਕਹਿੰਦੇ ਬਹੁਤ ਸਾਰੇ ਆ, ਸੱਚਾਈ ਕਿੰਨੀ ਕੁ ਹੈਗੀ ਆ?
ਦੇਖੋ ਜੀ, ਸੱਚਾਈ ਜਮਾ ਇੱਕਦਮ ਕਲੀਅਰ ਹੈ, ਕਿਉਂਕਿ Matu Shree Dastar ਪੁਤਲੀਘਰ ਜੋ ਕਹਿੰਦਾ ਉਹ ਦਿੰਦਾ। ਇਦਾਂ ਨਹੀਂ ਦਿਖਾਉਣ ਦੇ ਦੰਦ ਹੋਰ ਹਾਥੀ ਦੇ ਤੇ ਖਾਣ ਦੇ ਦੰਦ ਹੋਰ, ਇਹ ਕੰਮ ਤਾਂ ਹੈ ਹੀ ਨਹੀਂ। ਕਿਉਂਕਿ Matu Shree Dastar ਕੋਈ ਝੋਲਾ ਛਾਪ ਬ੍ਰਾਂਡ ਨਹੀਂ ਹੈਗਾ, ਇਹ Matu Shree Dastar 1970 ਦੀ ਕੰਪਨੀ ਆ। ਆ ਚੱਕੋ ਵਾਈਟ ਕਲਰ ਦਾ ਕੁੜਤਾ ਪਜਾਮਾ 700 ਰੁਪਏ ਦਾ, ਚੰਗੇ ਬ੍ਰਾਂਡ ਵੀ ਹੈਗੇ ਆ। ਆ ਚੱਕੋ ਲਗਜ਼ਰੀ ਬ੍ਰਾਂਡ ਮੁਫਤਲਾਲ ਦਾ, ਗੀਜ਼ਾ ਕਾਟਨ ਦਾ, ਮੈਟੀ ਦੇ ਵਿੱਚ 800 ਰੁਪਏ ਦਾ। ਆ ਚੱਕੋ ਜੈਪਨੀਜ਼ ਫਲੋਰਾ, ਸਭ ਤੋਂ ਬੈਸਟ ਕੱਪੜਾ, ਲਓ ਜੀ ਇਹ ਵੀ ਦੇਣਾ 1100 ਦਾ। ਆ ਚੱਕੋ ਲੇਲਣ ਦਾ ਕੁੜਤਾ ਪਜਾਮਾ, ਬਾਜ਼ਾਰ 'ਚ 3-3000, ਇੱਥੇ 1500 ਦਾ। ਆ ਚੱਕੋ ਗੀਜ਼ਾ ਕਾਟਨ, ਬਾਜ਼ਾਰਾਂ ਦੇ ਵਿੱਚ 45-4500, ਇੱਥੇ 2000 ਦਾ।
ਅੱਛਾ ਬਾਈ ਜੀ, ਇਹ ਤਾਂ ਮੈਂ ਚੀਜ਼ਾਂ ਚੈੱਕ ਕਰ ਲਈਆਂ। ਕੋਈ ਸ਼ੌਕੀਨ ਮੁੰਡੇ ਕਹਿੰਦੇ ਸਾਨੂੰ ਚਾਹੀਦੇ ਰੈਮੰਡ ਆ, ਸਾਨੂੰ ਚਾਹੀਦੇ ਵੱਡੇ ਬ੍ਰਾਂਡ ਆ, ਕੋਈ ਰੈਮੰਡ ਦੇ ਵਿੱਚ ਵੀ ਕੁੜਤੇ ਪਜਾਮੇ ਹੈਗੇ ਕੋਈ?
ਜੀ ਦੇਖੋ ਜੀ, ਰੇਮੰਡ ਦਾ ਵੀ ਕੁੜਤਾ ਪਜਾਮਾ ਹੈਗਾ। ਆ ਚੱਕੋ, ਸਿਲਵਰ ਚੈੱਕ ਕਰਾ ਦਿਓ ਰੇਮੰਡ ਦੀ। ਰੇਮੰਡ ਦਾ ਵੀ ਹੈਗਾ, ਸੀਆਰਾਮ ਦਾ ਵੀ ਹੈਗਾ। ਪਰ ਸਿੱਧੀ ਤਰ੍ਹਾਂ ਗੱਲ ਦੱਸ ਦਿੰਨੇ ਆ, ਇਹ ਕੋਈ 5-5000, ਕੋਈ 8-8000 ਦਾ ਕੁੜਤਾ ਪਜਾਮਾ ਨਹੀਂ, 370 ਰੁਪਏ ਮੀਟਰ ਤੋਂ ਸ਼ੁਰੂ ਆ।
ਅੱਛਾ, ਮੈਨੂੰ ਇਹ ਵੀ ਦੱਸ ਦਿਓ, ਬਹੁਤ ਜ਼ਿਆਦਾ ਤੁਸੀਂ ਕੁਆਂਟੀਟੀ ਰੱਖੀ ਆ ਸਿਰਫ ਵਾਈਟ ਦੇ ਵਿੱਚ ਨਾ, ਸੋ ਕਿੰਨੇ ਕੁ ਰੇਂਜ ਆ? ਕੋਈ ਲਗਜ਼ਰੀ ਕੁੜਤਾ ਪਜਾਮਾ ਜਿਵੇਂ ਬਾਜ਼ਾਰ 'ਚ 5000, 7000, 10-10,000 ਤੱਕ ਦੇ ਵੀ ਕੁੜਤੇ ਪਜਾਮੇ ਹੈ, ਉਦੋਂ ਉੱਪਰਲੀ ਵੈਰਾਈਟੀ ਵੀ ਹੈਗੀ ਆਪਣੇ ਕੋਲ?
ਜੀ ਦੇਖੋ ਜੀ, ਲਗਜ਼ਰੀ ਕੁੜਤੇ ਪਜਾਮੇ ਵਾਈਟ ਪੇਪਰ ਕਾਟਨ ਜੇ, ਗੀਜ਼ਾ ਕਾਟਨ ਜੇ, ਮੈਟੀ 'ਚ ਤੁਸੀਂ ਵਾਈਟ ਤੇ ਚੈੱਕ ਕਰ ਲਓ ਜੀ ਕਿੰਨੀਆਂ ਵੈਰਾਈਟੀਆਂ। ਸਾਡੇ ਕੋਲ ਦੁਬਈ ਦੇ ਕੁੜਤੇ ਪਜਾਮੇ ਵੀ ਹੈਗੇ ਆ, ਚੈੱਕ ਕਰੋ ਜੀ, ਸਿਲਵਰ ਬ੍ਰਾਂਡ ਸਾਰੇ ਹੀ ਹੈਗੇ ਆ। ਰੰਗਾ ਮੇਚੀ ਦੇਖ ਲਓ, ਬਹੁਤ ਰੰਗਾ ਮੇਚੀ ਹੈ। ਸ਼ਰਟਾਂ ਚੈੱਕ ਕਰ ਲਓ, ਤੁਸੀਂ ਪਾਰਟੀ ਵੇਅਰ ਸ਼ਰਟ ਲੈਣੀ ਆ, ਆਫਿਸ ਵਾਸਤੇ ਸ਼ਰਟ ਲੈਣੀ ਆ, ਰੰਗਾ ਮੇਚੀ ਸਾਰੀ ਹੈਗੀ ਆ। ਚੈੱਕ ਸ਼ਰਟ ਲੈਣੀ ਆ, ਆ ਚੱਕੋ ਕੋਟ ਪੈਂਟ। ਕਹਿੰਦੇ ਕੋਟ ਪੈਂਟ ਦਾ ਧਮਾਕਾ ਕੀ ਪਾਤਾ ਆ Matu Shree Dastar ਨੇ, ਕੀ ਸੱਪ ਕੱਢਤਾ। ਦੇਖੋ ਜੀ, ਸੱਪ ਨਹੀਂ, ਅਸੀਂ ਲੋਕਾਂ ਦੇ ਦਿਮਾਗਾਂ 'ਚੋਂ ਵਹਿਮ ਕੱਢ ਦਿੰਨੇ ਆ ਵੀ 5-5000 ਜਿਹੜਾ ਤੁਸੀਂ ਸਵਾਈ ਦਾ ਲਈ ਜਾਂਦੇ ਹੋ। ਹੁਣ Matu Shree Dastar ਨੇ ਲੋਕਾਂ ਦੀ ਲੁੱਟ ਨਹੀਂ ਹੋਣ ਦੇਣੀ। AMRITSAR Pultighar Chowk ਚੋਂ ਇੱਥੋਂ ਲੈ ਕੇ ਉੱਥੋਂ ਸਭ ਦੇਖ ਲਓ, ਤੱਗੜ ਸਾਹਿਬ ਇੱਥੇ 50 ਦੁਕਾਨਾਂ ਕੋਟ ਪੈਂਟ ਦੀਆਂ, ਪਰ ਕਿਸੇ ਦੀ ਸਮਾਈ 10,000, 5000, 8000। ਆ ਚੱਕੋ ਕੋਟ ਪੈਂਟ ਸਟਿਚ ਕਰਕੇ 2995 ਦਾ।
ਪਰ ਬਾਈ ਜੀ, ਲੋਕਾਂ ਦੇ ਮਨ 'ਚ ਤਾਂ ਇਹ ਬੜਾ ਵੱਡਾ ਭੁਲੇਖਾ ਹਨਾ, ਉਹ ਕਹਿੰਦੇ 4-4000 ਰੁਪਏ ਸਿਲਾਈ ਚੱਲਦੀ, ਤੁਸੀਂ 2995 ਦੇਈ ਜਾਂਦੇ।
ਜੀ
ਕਹਿੰਦੇ ਜਾਂ ਤਾਂ ਕੱਪੜਾ ਨਹੀਂ ਵਧੀਆ ਹੋਊਗਾ ਤੇ ਜਾਂ ਇਹਨਾਂ ਕੋਲ ਰੰਗ ਇੱਕ ਦੋ ਆ।
ਦੇਖੋ ਜੀ, 911 ਟਰੈਕਟਰ ਵਾਂਗੂ ਖਿੱਚ ਲਿਆਂਦੇ ਸਾਰੇ। ਆ ਕੱਪੜਾ ਚੈੱਕ ਕਰ ਲਓ, ਇਹ ਕੱਪੜੇ ਦੀ ਕੁਆਲਿਟੀ ਹੈ ਜਿਹੜੀ 2995 3760 ਦੇ ਰਹੇ ਆ। ਔਰ ਹਾਂਜੀ, ਧਿਆਨ ਨਾਲ ਗੱਲ ਸੁਣ ਲਓ, ਇੱਕ ਦੋ ਰੰਗ ਨਹੀਂ, ਆ ਚੱਕੋ ਨੇਵੀ, ਟੈਨ, ਸਕਾਈ, ਗ੍ਰੇ, ਜਿੰਨੇ ਮਰਜ਼ੀ ਰੰਗ ਲੈ ਲਓ 2995 ਤੇ 3760 'ਚ। ਔਰ ਇੱਕ ਗੱਲ ਹੋਰ ਸੁਣ ਲਓ, ਹਾਂਜੀ ਬ੍ਰਾਂਡ ਕਹਿੰਦੇ ਹੋ ਤੁਸੀਂ ਵੀ Matu Shree Dastar ਪੁਤਲੀ ਘਰ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਆ ਜਿਹੜਾ 2995 ਦਾ ਬ੍ਰਾਂਡ Matu Shri ਦੇਈ ਜਾਂਦੇ, ਕਿਸੇ ਕੰਮ ਦਾ ਨਹੀਂ। ਇਹਨਾਂ ਕੋਲੇ ਲਗਜ਼ਰੀ ਬ੍ਰਾਂਡ ਹੈ ਨਹੀਂ। ਭਾਜੀ ਲਗਜ਼ਰੀ ਬ੍ਰਾਂਡ ਵੀ ਹੈਗਾ, ਲਗਜ਼ਰੀ ਕੱਪੜਾ ਵੀ ਹੈਗਾ, ਇਟਾਲੀਅਨ ਫੈਬਰਿਕ ਵੀ ਹੈਗਾ, ਲਾਈਨਿੰਗ ਵਾਲਾ ਕੋਟ ਪੈਂਟ ਵੀ ਹੈਗਾ, ਚੈੱਕ ਵਾਲਾ ਵੀ ਹੈਗਾ। ਪਰ ਇਹ 15-15, ਹਾਂਜੀ ਇਹ 15-15 ਹਜ਼ਾਰ ਵਾਲਾ ਕੋਟ ਪੈਂਟ ਨਹੀਂ, 5000 7000 'ਚ ਕੱਲਾ ਕੱਪੜਾ ਨਹੀਂ, ਕੱਲੀ ਸਮਾਈ ਨਹੀਂ, ਸਟਿਚ ਕਰਕੇ ਦੇ ਰਹੇ ਆ। 5000 'ਚ ਸਟਿਚ ਕਰਕੇ ਦੇ ਰਹੇ ਆ।
ਦੇਖੋ ਜੀ, ਕੋਟ ਪੈਂਟ ਕੁੜਤੇ ਪਜਾਮੇ ਤਾਂ ਹੈਗੇ ਆ। ਆਹ ਤੁਸੀਂ ਸ਼ੇਰਵਾਨੀਆਂ ਚੈੱਕ ਕਰ ਲਓ, ਦੇਖੋ ਨਾ, ਤੁਸੀਂ ਹਸਬੈਂਡ ਵਾਈਫ ਨੇ ਮੈਚ ਕਰਕੇ ਪਾਉਣੀ ਆ, ਤੁਸੀਂ ਜਿੱਦਾਂ ਦੀ ਵੀ ਡਿਜ਼ਾਈਨ ਤਿਆਰ ਕਰਾਉਣੇ ਆ। ਬਾਜ਼ਾਰ ਦੇ ਵਿੱਚ ਸ਼ੇਰਵਾਨੀ ਜਿਹੜੀ ਤੁਸੀਂ 15,000 16,000 ਰੁਪਏ ਦੇ ਵਿੱਚ ਸਟਿਚ ਕਰਾ ਕੇ ਤਿਆਰ ਕਰਾਉਣੇ ਹੋ, ਸਾਡੇ ਕੋਲ 15-15 ਹਜ਼ਾਰ ਵਾਲੀਆਂ ਸ਼ੇਰਵਾਨੀਆਂ 6500 ਰੁਪਏ ਦੇ ਵਿੱਚ ਸਿਲਾਈ ਕਰਕੇ ਲੈ ਜਾਓ।
ਉਹ ਭਾਜੀ ਤੁਸੀਂ AMRITSAR 'ਚ ਹੋ, 15 15 16 16 ਹਜ਼ਾਰ ਇਕੱਲਾ ਰੈਂਟ ਲੈ ਲੈਂਦੇ ਇੱਥੇ। ਆ ਪੁੱਛ ਲਓ, ਆਹ ਜਿਹੜੇ ਵੀਡੀਓ ਦੇਖੀ ਜਾਂਦੇ ਆ, ਇਹਨਾਂ ਨੇ 12 12 ਹਜ਼ਾਰ ਕਿਰਾਇਆ ਭਰਿਆ, 10 10 ਹਜ਼ਾਰ ਕਿਰਾਇਆ ਭਰਿਆ, ਅਸੀਂ 6500 ਰੁਪਏ 'ਚ ਸਟਿਚ ਕਰ ਦੇ ਕੇ ਦੇ ਰਹੇ ਆ।
ਦੇਖੋ ਜੀ, ਡਿਜ਼ਾਈਨਰ ਕੁੜਤੇ ਪਜਾਮੇ, ਤੁਸੀਂ ਨਾਈਟ ਪਾਰਟੀ ਲੈਣਾ, ਤੁਸੀਂ ਜਾਗੋ ਪਾਰਟੀ ਲੈਣਾ, ਤੁਸੀਂ ਇਹਦੇ ਥੀਮ ਬਣਾਉਣੇ ਆ, ਇੱਕ ਨਾਲ ਦੇ 5 5 10। ਦੇਖੋ, ਕਲਰ ਸਾਡੇ ਕੋਲ ਕਾਫੀ ਹੈਗੇ ਆ। ਡਿਜ਼ਾਈਨਰ ਕੁੜਤੇ ਪਜਾਮੇ ਵੀ ਲੈ ਕੇ ਜਾ ਸਕਦੇ ਆ। ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਆ, ਇਸ ਵੇਲੇ ਵੱਡਾ ਬ੍ਰਾਂਡ ਆ ਪੂਰੇ ਵਰਲਡ ਦਾ, Matu Shree Dastar, ਅਸਲ ਰੰਗ ਸਰਦਾਰੀ ਦੇ, ਜਿੱਥੇ ਤੁਹਾਡੇ ਬਹੁਤ ਵੱਡੇ ਫਾਇਦੇ ਹੋ ਰਹੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਇਹ 'ਚ ਕੋਈ ਡੱਬ ਪੈ ਜਾਵੇ, ਸਾਡੀ ਫੁੱਲ ਗਾਰੰਟੀ ਆ। 3 ਮਹੀਨੇ ਦੇ ਅੰਦਰ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਇੱਥੇ ਰੂਬੀਆ ਤੇ ਫੁੱਲ ਵੈਲ ਦੇ ਕੱਪੜੇ ਮਿਲਦੇ ਆ। ਇਸ ਤੋਂ ਇਲਾਵਾ ਤੁਸੀਂ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈ ਕੇ ਜਾਣੀਆਂ, ਟਾਈਆਂ ਲੈ ਕੇ ਜਾ ਸਕਦੇ ਆ। ਇਸ ਤੋਂ ਇਲਾਵਾ ਤੁਸੀਂ ਮਹਿੰਗੇ ਮਹਿੰਗੇ ਸੂਟ ਲੈਂਦੇ ਹੋ, ਥੱਲੇ ਲਾਈਨਿੰਗ ਲਾਉਣ ਵਾਲੀ ਲੈਣੀ ਆ, ਸਾਡੇ ਕੋਲ ਸਿਰਫ 40 ਰੁਪਏ ਮੀਟਰ ਤੋਂ ਲਾਈਨਿੰਗ ਦਾ ਕੱਪੜਾ ਸ਼ੁਰੂ ਹੋ ਜਾਂਦਾ ਆ।
ਦੇਖੋ ਜੀ, ਸਿੱਧੀ ਸਾਦੀ ਗੱਲ ਆ, ਜੇ ਤੁਸੀਂ ਵਿਆਹ ਸ਼ਾਦੀ ਪਾਰਟੀ ਤੇ ਜਾਣਾ ਚਾਹੁੰਦੇ ਹੋ ਇਦਾਂ ਦੇ ਹੱਸਦੇ ਹੱਸਦੇ ਚਿਹਰੇ ਲੈ ਕੇ ਵੀ ਅਸੀਂ ਵਿਆਹ ਸ਼ਾਦੀ ਤੇ ਆ ਗਏ ਹਾਂ, ਕੱਪੜੇ ਤੇ ਖਰਚਾ ਬਹੁਤ ਹੋ ਗਿਆ, ਪਰ ਆ ਹੱਸਦੇ ਚਿਹਰੇ ਤਾਂ ਹੀ ਆ ਵੀ Matu Shree Dastar ਪੁਤਲੀ ਘਰ ਤੇ ਰੇਟ ਘੱਟ ਹੈ ਤੇ ਪਾਰਟੀ ਵੀ ਇੰਜੋਏ ਕੀਤੀ, ਵਿਆਹ ਵੀ ਇੰਜੋਏ ਕੀਤਾ ਤੇ ਸਾਡਾ ਖਰਚਾ ਵੀ ਘੱਟ ਹੋਇਆ। ਪਲਾਂ ਦੀ ਹੁਣ ਚ ਮਹੀਨੇ ਮਹੀਨੇ 'ਚ ਚਾਰ ਚਾਰ ਵਿਆਹ ਭੁਗਤਾ ਲਿਓ ਤੱਕੜ ਸਾਹਿਬ, ਇਦਾਂ ਦੇ ਰੇਟ ਕੱਢਤੇ ਅਸੀਂ।
ਸੋ ਬਾਅਦ ਜਲਦੀ ਜਲਦੀ ਆ ਜਾਓ। ਤੁਸੀਂ ਆਉਣਾ ਕਿੱਥੇ ਆ? Matu Shree Dastar, Pultighar Chowk, number screen ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਸ਼੍ਰੀ AMRITSAR ਸਾਹਿਬ।